ਬਹੁਤ ਸਵਾਗਤ ਹੈ ਜੀ। ਮੇਰੇ ਨਾਲ ਮੌਜੂਦ ਨੇ tirath singh pinnacle, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ। ਹੁਣ ਮੈਂ ਤੀਰਥ ਜੀ ਬਹੁਤ ਸਵਾਗਤ ਕਰਦਾ ਸਭ ਤੋਂ ਪਹਿਲਾਂ ਤੁਹਾਡਾ, ਬੜਾ ਮਹੱਤਵਪੂਰਨ ਸ਼ੋਅ ਹੈ। ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੀਰਥ ਜੀ। ਟੌਪਿਕ ਬੜਾ ਮਹੱਤਵਪੂਰਨ ਹੈ। ਮੈਂ ਬਹੁਤ ਸਾਰੀਆਂ ਐਡਸ ਦੇਖ ਰਿਹਾ, ਸਟੱਡੀ ਦੀਆਂ ਵੀ ਨੇ, work ਪਰਮਿਟ ਦੀਆਂ ਐਡਸ ਵੀ ਆਉਣ ਲੱਗ ਗਈਆਂ ਕਿ ਬੱਚੇ ਅਗਰ ਪੜ੍ਹਾਈ ਲਈ ਨਹੀਂ ਜਾਣਾ ਚਾਹੁੰਦੇ ਤਾਂ ਸਿੱਧੇ work ਪਰਮਿਟ ਲਈ ਜਾਣ। ਪਰ ਮੇਰਾ ਮੰਨਣਾ ਹੈ ਕਿ ਇਹ ਪੜ੍ਹਾਈ ਦੀ ਉਮਰ ਹੈ, ਵਿਦਿਆਰਥੀ ਪੜ੍ਹਾਈ ਤੇ ਜਾਣ। ਪਰ ਅਗਰ work ਪਰਮਿਟ ਤੇ ਬੱਚਿਆਂ ਨੇ ਜਾਣਾ ਹੈ, ਇਹਦਾ ਲੀਗਲ ਵੇ ਕੀ ਹੁੰਦਾ ਹੈ, ਇਹ ਵੀ ਮੈਨੂੰ ਥੋੜ੍ਹਾ ਜਿਹਾ ਇਹਦੇ ਤੇ ਜ਼ਰੂਰ ਚਾਨਣਾ ਪਾਓ।
ਤੇ ਸਭ ਤੋਂ ਪਹਿਲਾਂ ਤਾਂ ਸਰ ਮੈਂ ਸਟੂਡੈਂਟ ਨੂੰ ਦਿਖਾਣਾ ਦੱਸਣਾ ਚਾਹੂੰਗਾ, ਤੇ ਬਿਲਕੁਲ ਤੁਸੀਂ ਸਹੀ ਕਿਹਾ ਸਰ, ਇਸ ਵੇਲੇ ਨਾ ਕਹਿੰਦੇ ਨਾ ਆਹ ਦੇਖੋ ਸਰ, ਹਜੇ ਆਪਾਂ ਫੈਬ ਦੇ ਮਤਲਬ ਕਿ ਆਪਾਂ ਸਟਾਰਟਿੰਗ ਵਾਲੇ ਦਿਨਾਂ ਦੇ ਵਿੱਚ ਹੀ ਆ, ਸੈਕੰਡ ਵੀਕ ਦੇ ਵਿੱਚ ਆਪਾਂ ਐਂਟਰ ਹੋਏ ਹੋਏ ਆ, ਤੇ ਇੱਕਦਮ ਦੇਖੋ ਮਾਹੌਲ ਕਿੱਦਾਂ ਬਦਲਿਆ। ਪਿੱਛੇ ਜੇ ਸਰ ਅਕਤੂਬਰ, ਨਵੰਬਰ ਨਵੰਬਰ ਦਸੰਬਰ ਤੋਂ ਮੈਂ ਕਹੂੰਗਾ ਇੱਡੀ ਕਦੇ ਕਹਿਰ ਮਚ ਗਈ ਸੀ ਨਾ, visa ਨਹੀਂ ਲੱਗਿਆ ਮੇਰੇ ਤੋਂ ਲੱਖ ਰੁਪਏ ਲੈ ਜੀਂ, visa ਨਹੀਂ ਲੱਗਾ ਮੇਰੇ ਤੋਂ ਆ ਪੈਸੇ ਲੈ ਜੀਂ। ਮੈਂ ਕਿਸੇ ਲਈ ਮਾੜਾ ਚੰਗਾ ਨਹੀਂ ਕਹੂੰਗਾ, ਮੈਂ ਆਪਣੇ ਲਈ ਗੱਲ ਕਰਨੀ ਪਸੰਦ ਕਰਦਾ। ਐਡਾਂ ਲੱਗ ਗਈਆਂ ਸਾਰੇ ਪੈਸੇ visa ਲੱਗਣ ਤੋਂ ਬਾਅਦ, ਤੇ ਸ਼ਾਇਦ ਅਸੀਂ ਉਹ ਏਜੰਟ ਆ ਸਰ, ਮੈਨੂੰ ਲੱਗਦਾ ਆਪਾਂ ਦਸੰਬਰ ਸਭ ਤੋਂ ਘੱਟ ਸ਼ੋਅ ਪਾਏ, ਤੇ ਕਿਉਂਕਿ visa ਹੀ ਆ ਰਿਹਾ ਸੀ ਤਾਂ ਅਸੀਂ ਮਤਲਬ ਕਿ ਕਿਹਾ ਨਹੀਂ ਯਾਰ ਜੀ ਠੀਕ ਹੈ ਯਾਰ, ਬੱਚਿਆਂ ਨੇ visa ਚਾਹੀਦਾ, ਕੋਈ ਨਹੀਂ ਚੱਲਣ ਦੇ। ਸਭ ਤੋਂ ਘੱਟ ਸ਼ੋਅ ਸਾਡੇ ਦਸੰਬਰ ਸੀ ਉਸ ਟਾਈਮ ਦੇ ਵਿੱਚ ਜਦੋਂ ਹੰਡਰਡ ਪਰਸੈਂਟ ਜਿਹੜਾ ਕਿ ਐਮਬੈਸੀ visa ਦੇ ਰਹੀ ਸੀਗੀ। ਤੇ ਹੁਣ ਨਾ ਇੱਕ ਵਾਰੀ ਫੇਰ ਵੀ ਸਰ ਮੈਂ ਹੈਰਾਨ ਹੋ ਰਿਹਾ ਚੱਲ ਕੀ ਰਿਹਾ, ਇੱਦਾਂ ਦੀਆਂ ਐਡਾਂ ਚੱਲ ਰਹੀਆਂ ਕਿ work ਪਰਮਿਟ ਤੇ ਜਾਓ, ਸਾਰੇ ਪੈਸੇ visa ਲੱਗਣ ਤੋਂ ਬਾਅਦ। ਚਲੋ ਉਹ ਤਾਂ ਮਤਲਬ ਕਿ ਹੈਗਾ ਹੀ ਆ ਨਾ, ਚੱਲੀ ਜਾਂਦਾ। ਤੇ ਇਹ ਵੀ ਚੀਜ਼ਾਂ ਨਾਲ ਦੀ ਨਾਲ ਆ ਰਹੀਆਂ ਹੁਣ, ਜੀ ਆਈ ਸੀ ਡਬਲ ਦਓਗੇ, ਫੀਸਾਂ ਦਓਗੇ, ਅਟੈਸਟੇਸ਼ਨ ਲੈਟਰ ਪਤਾ ਨਹੀਂ ਆਉਣੀ ਨਹੀਂ ਆਉਣੀ, ਪਤਾ ਨਹੀਂ visa ਨਹੀਂ ਆਉਣਾ, ਸ਼ਰਤੀਆ ਤੁਹਾਡਾ visa ਹੋਗਾ, ਕਮਾਉਣੇ ਤੇ ਪੈਸੇ ਹੀ ਆ, ਕੰਮ ਕਰੋ, ਦਿਹਾੜੀਆਂ ਲਾਓ, ਜਾ ਕੇ ਕੰਮ ਕਰੋ। ਬਟ ਮੈਂ ਕਹਿੰਦਾ ਫੈਸਲਾ ਹੈਗਾ ਬੱਚੇ ਦਾ, ਪੇਰੈਂਟਸ ਦਾ। ਤੇ ਲੀਗਲ ਪ੍ਰੋਸੈਸ ਦੀ ਵੀ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਤੇ ਮੈਂ ਦੱਸ ਵੀ ਦਵਾਂ work ਪਰਮਿਟ pinnacle ਹਜੇ ਅੱਜ ਦੀ ਡੇਟ 'ਚ ਨਹੀਂ ਕਰਦੀ, ਅਸੀਂ ਵੀ ਲਾਇਸੈਂਸ ਅਪਲਾਈ ਕੀਤਾ ਹੋਇਆ। ਬਟ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ, ਧੱਕਾ ਨਹੀਂ ਕਰੂੰਗਾ ਕਦੇ ਵੀ ਕਿਸੇ ਨਾਲ, ਕਿ ਜਿਹੜੀ ਜੇ ਜਿਹੜੀ ਪ੍ਰੋਫਾਈਲ ਦੀ ਐਲੀਜੀਬਲ ਹੋਗੀ ਉਹੀ ਉੱਤੇ ਬੱਚੇ ਨੂੰ ਅਸੀਂ ਗਾਈਡ ਕੀਤਾ ਕਿ ਜੋ ਮੇਰਾ ਕੀ ਇਸ ਵੇਲੇ ਮੈਂ ਮੇਰਾ ਜਿਹੜੀ ਕੀ ਹੈ ਸੀਟ ਮੇਰਾ ਕਾਰੋ ਮੇਰੀ ਅਲਾਊ ਕਰਦੀ ਹੈ ਕਿ ਹਾਂ ਵੀ ਕਦੀ ਜਿਹੜੀ ਮੇਰੀ
ਕੌਨਸ਼ੀਅਸ ਅਲਾਉ ਕਰਦੇ।
ਸੋ ਜਿਹੜੀ ਮੇਰੀ ਕੌਨਸ਼ੀਅਸ ਅਲਾਊ ਕਰਦੀ ਹੈ ਉਹੀ ਅਸੀਂ ਬੱਚੇ ਨੂੰ ਗਾਈਡ ਕਰਾਂਗੇ, ਧੱਕਾ ਨਹੀਂ। ਹਾਂ, ਲਾਇਸੈਂਸ ਸਾਡਾ ਵੀ ਅਪਲਾਈ ਜਦੋਂ ਆਊਗਾ ਤੇ work ਪਰਮਿਟ ਤੇ ਬਿਲਕੁਲ ਬੇਟਾ ਅਸੀਂ ਤੁਹਾਨੂੰ ਗਾਈਡੈਂਸ ਵੀ ਦੇਣੀ ਸ਼ੁਰੂ ਕਰਾਂਗੇ, ਉਦ ਤੱਕ ਨਹੀਂ ਦਊਂਗਾ। ਸੋ ਲੀਗਲ ਪ੍ਰੋਸੈਸ ਤਾਂ ਇਹੀ ਹੈ ਕਿ ਹਾਂ ਸਾਰੇ ਪੈਸੇ visa ਲੱਗਣ ਤੋਂ ਬਾਅਦ ਨਹੀਂ, ਲਾਇਸੈਂਸ ਹੋਲਡਰ ਬੰਦੇ ਕੋਲ ਜਿਹੜੀ ਕਿ ਆਪਣੇ ਜਾਓ। ਪਰ ਪਹਿਲਾਂ ਮੈਂ ਮੁੱਦੇ ਤੇ ਆ ਜਾਵਾਂ, ਉਮਰਾਂ ਹੈਗੀਆਂ ਪੜ੍ਹਨ ਦੀਆਂ, ਕੰਮ ਤਾਂ ਸਾਰੀ ਉਮਰ ਕਰਨਾ। ਮੈਂ ਤਾਂ ਕਹਿੰਦਾ ਹੁੰਦਾ ਆਪਣੇ ਪੇਰੈਂਟਸ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਨੇ ਕੰਮ ਛੱਡਤੇ ਆ ਜਾਂ ਉਹ ਪੜ੍ਹਨਾ ਚਾਹਣ ਤੇ ਅੱਜ ਪੜ੍ਹ ਸਕਦੇ ਆ, ਤੇ ਉਹਨਾਂ ਦਾ ਜਵਾਬ ਹੋਗਾ ਨਹੀਂ, ਹੁਣ ਤਾਂ ਸਾਡੀ ਉਮਰ ਕਾਕਾ ਕੰਮ ਕਰਨ ਦੀ ਆ, ਤੁਹਾਡੀ ਉਮਰ ਆ। ਤੇ ਆਪਾਂ ਮੈਂ ਕਹਿੰਦਾ ਹੁੰਦਾ ਕੈਨੇਡਾ ਪਹੁੰਚਣਾ ਇਕੱਲਾ ਮਕਸਦ ਨਾ ਰੱਖੀਏ। ਇਹ ਔਖਾ ਸਮਾਂ ਆ ਰਿਹਾ, ਜੀ ਆਈ ਸੀ ਭਾਵੇਂ ਡਬਲ ਹੋ ਰਹੀ, ਖੈਰ ਤੁਹਾਡੀ ਆ ਨਾ ਯਾਰ, ਕਿਸੇ ਦੀ ਤਾਂ ਨਹੀਂ ਹੈਗੀ ਨਾ। ਅਟੈਸਟੇਸ਼ਨ ਲੈਟਰ ਆ ਰਹੀਆਂ, ਤੁਹਾਨੂੰ ਹੀ ਇਹਦਾ ਫਾਇਦਾ ਹੋਣਾ ਨਾ। ਕਿਉਂ ਇਸ ਚੀਜ਼ ਨੂੰ ਕਿਉਂ ਨਹੀਂ ਆਪਾਂ ਸੋਚ ਰਹੇ ਹੈਗੇ ਆ? ਚਾਹੇ ਸਿਸਟਮ ਡਿਲੇ ਹੋ ਰਿਹਾ, ਫਾਇਦਾ ਹੋਣਾ ਕਿ ਪੜ੍ਹਾਈ ਆਪਾਂ ਕਈ ਵਾਰੀ ਲੱਗਦੇ ਆ ਕਿ ਇਕੱਲਾ ਕੈਨੇਡਾ ਪਹੁੰਚਣਾ, ਖਾਸ ਤੌਰ ਤੇ ਅਠਾਰਾਂ ਉੱਨੀ ਸਾਲ ਵਾਲੇ ਬੱਚੇ ਨੂੰ ਜੇ ਸਵਾਲ ਪੁੱਛਿਆ ਉਹਨੇ ਕਹਿਣਾ ਯਾਰ ਕੈਨੇਡਾ ਪਹੁੰਚਾ, ਛੱਡ ਗੱਲਾਂ। ਬਟ ਇਹ ਮੈਂ ਕਹਿੰਦਾ ਪੇਰੈਂਟਸ ਨੂੰ ਮੇਰਾ ਸ਼ੋਅ ਡੈਡੀਕੇਟਡ ਆ, ਪੇਰੈਂਟਸ ਇਹ ਚੀਜ਼ ਸੁਣ ਕੇ ਦੇਖਣ, ਧਿਆਨ ਨਾਲ ਸੋਚਣ ਵਿਚਾਰਨ ਕਿ ਬੱਚੇ ਨੂੰ ਸਿਰਫ ਕੈਨੇਡਾ ਪਹੁੰਚਾਉਣਾ ਵਾ ਜਾਂ ਬੱਚੇ ਦੀ ਜ਼ਿੰਦਗੀ ਬਣਾਉਣੀ ਹੈ ਸੱਚੀ। ਤੇ ਜ਼ਿੰਦਗੀ work permit visa ਨਹੀਂ ਬਣਾ ਸਕਦਾ ਜਾਂ ਸਟੂਡੈਂਟ visa ਕੋਈ ਵੀ ਜ਼ਿੰਦਗੀ ਨਹੀਂ ਬਣਾ ਸਕਦਾ। visa ਬਣਾਏਗਾ ਤੁਹਾਡਾ ਬੱਚਾ ਜਿਹੜੀ ਪੜ੍ਹਾਈ ਉੱਥੇ ਪੜ੍ਹੇਗਾ। ਕਈ ਵਾਰੀ ਨਾ ਮੈਨੂੰ ਬੜੇ ਕੁਐਸਚਨ ਮਾਰਕ ਕੁਐਸਚਨ ਬਾਰੇ ਪੁੱਛ ਲੈਂਦੇ ਆ ਜਦੋਂ ਵਾਹ ਬਈ ਜਦੋਂ ਸਾਡੀ ਏਜ ਬੈਠੇ, ਯਾਰ ਪੜ੍ਹਾਈ ਦਾ ਕੋਈ ਫਾਇਦਾ ਨਹੀਂ ਹੋਇਆ, ਨਾਨ ਮੈਡੀਕਲ ਪੜ੍ਹਦੇ ਰਹੇ, ਸਾਈਨ ਥੀਟਾ ਕੋਸ ਥੀਟਾ, ਕੀ ਫਾਇਦਾ ਹੋਇਆ, ਨਾਨ ਮੈਡੀਕਲ ਕੀਤੀ, ਮੈਡੀਕਲ ਕੀਤਾ, ਕੀ ਫਾਇਦਾ ਹੋਇਆ? ਮੈਂ ਕਹਿੰਦਾ ਹੁੰਦਾ ਕਿ ਇਹ ਜਿਹੜੀ ਪੜ੍ਹਾਈ ਆ ਨਾ, ਸਾਈਨ ਥੀਟਾ ਕੋਸ ਥੀਟਾ, ਚਲੋ ਮੈਂ ਮੰਨਦਾ ਚਾਹੇ ਇੰਜੀਨੀਅਰਿੰਗ ਲੈਵਲ ਤੇ ਆਪਾਂ ਕੰਮ ਨਹੀਂ ਕਰਦੇ, ਕੋਈ ਮੈਂ ਆਪ ਇੰਜੀਨੀਅਰ, ਸੋ ਮੈਂ ਉਹਦੀ ਐਗਜ਼ਾਮਪਲ ਦੇ ਰਿਹਾ ਤੋ, ਬਟ ਇਹ ਜਿਹੜੀ ਪੜ੍ਹਾਈ ਆ ਨਾ, ਤੁਹਾਡਾ ਇੱਕ ਸੋਚਣ ਦਾ ਦਾਇਰਾ ਵਧਾਉਂਦੀ ਆ। ਜਿੰਨੀ ਔਖੀ ਪੜ੍ਹਾਈ ਤੁਸੀਂ ਪੜ੍ਹਦੇ ਆ, ਤੁਹਾਡੀ ਮੈਂਟੈਲਿਟੀ ਸੋਚਣ ਵਾਦੀ, ਕੋਈ ਦਿਮਾਗ ਦੀਆਂ, ਮੈਂ ਤਾਂ ਕਹਿੰਦਾ ਨਸਾਂ ਖੁੱਲਦੀਆਂ, ਤੁਹਾਡੀ ਇੱਕ ਦਿਮਾਗ ਦੀ ਐਕਸਰਸਾਈਜ਼ ਹੈ। ਜਿੰਨਾ ਆਪਾਂ ਜਿੰਮ ਜਾ ਕੇ ਐਕਸਰਸਾਈਜ਼ ਜਿੰਨੀ ਜ਼ਿਆਦਾ ਹੈਵੀ ਲਾਵਾਂਗੇ, ਉਨਾ ਹੀ ਜ਼ਿਆਦਾ ਵਧੀਆ ਸਰੀਰ ਬਣਦਾ। ਮੇਰੇ ਵਰਗਾ ਨਹੀਂ ਜਾਂਦਾ ਤੇ ਘਾਟਾ ਸਰੀਰ ਅਜੇ ਨਾ। ਤੋ ਜਿਹੜਾ ਬੰਦਾ ਜਿੰਨੀਆਂ ਬੁੱਕਸ ਕਿਤਾਬਾਂ ਪੜ੍ਹੇਗਾ, ਜਿੰਨੇ ਐਗਜ਼ਾਮ ਟੈਸਟ ਦੇਗਾ, ਉਹਦਾ ਉਨੀ ਸੋਚਣ ਦੀ ਮੈਂਟੈਲਿਟੀ ਜਿਹੜੀ ਸ਼ਕਤੀ ਆ, ਵਿਜ਼ਨ ਬਹੁਤ ਵੱਡਾ ਹੋਏਗਾ। ਸੋ ਜੋ ਕਿ ਪੜ੍ਹਾਈ ਦਾ ਅਸਲੀ ਮੋਟਿਵ ਆ। ਸੋ ਆਪਾਂ ਕਈ ਵਾਰੀ ਲੈ ਲੈਂਦੇ ਕਿ ਡਿਗਰੀ ਲਈ, ਡਿਪਲੋਮਾ ਲਿਆ, ਫਾਇਦਾ ਨਹੀਂ ਹੋਇਆ। ਨਹੀਂ ਬੇਟਾ, ਇਹ ਸੋਚ ਕਿ ਮੇਰਾ ਦਾਇਰਾ ਸੋਚਣ ਦਾ ਕਿੰਨਾ ਵਧਿਆ ਹੋਇਆ। ਸੋ ਇੱਕ ਵਾਰੀ ਇਹ ਬੱਚਿਆਂ ਦੀ ਪੜ੍ਹਾਈ ਦੀ ਉਮਰ ਆ। ਸੋ ਮੈਂ ਦੁਬਾਰਾ ਕਹਿੰਦਾ, ਵੀਜ਼ੇ ਨੇ ਤੁਹਾਡੇ ਬੱਚੇ ਦੀ ਜ਼ਿੰਦਗੀ ਨਹੀਂ ਬਣਾਉਣੀ। ਐਡਾਂ ਤਾਂ ਵਾਧੂ ਦੌੜ ਕੇ ਸ਼ੁਰੂ ਹੋ ਗਈਆਂ, ਕੀ ਲੋੜ ਆ ਜਾਣਾ ਤਾਂ ਕੰਮ ਕਰਨਾ, ਸਿੱਧਾ ਹੀ ਕੰਮ ਕਰਨ ਜਾਓ, ਬਚੋ ਜਿੰਨਾ ਬਚ ਹੁੰਦਾ, ਸਾਰੀ ਉਮਰ ਹੀ ਕੰਮ ਕਰਨਾ ਆ। ਪੇਰੈਂਟਸ, ਮੈਂ ਕਹੂੰਗਾ ਤੁਹਾਡੇ ਦਾਦੇ ਵੀ ਹਜੇ ਤੱਕ ਕੰਮ ਕਰਦੇ ਹੋਣੇ ਆ, ਸੱਚੀ ਕਰਦੇ ਆ। ਸੋ ਕਿਉਂ ਆਪਾਂ ਇਹ ਸ਼ਾਰਟਕਟ ਮਾਰਨੇ ਆ? ਕਾਹਦੇ ਵਾਸਤੇ? ਕੈਨੇਡਾ ਹੀ ਸਭ ਕੁਝ ਥੋੜ੍ਹਾ। ਕੈਨੇਡਾ ਜਾਣਾ ਸੱਚੀ ਗੱਲ ਆ ਸਾ ਸੌਖਾ ਹੋ ਗਿਆ, ਦੁਬਈ ਵਰਗਾ ਹੀ ਹੋ ਗਿਆ ਕੈਨੇਡਾ, ਇੰਨਾ ਸੌਖਾ ਤਾਂ ਹੀ ਕਰਕੇ ਇੰਨਾ ਪੰਜਾਬ ਆਪਣਾ ਉੱਤੇ ਜਾ ਚੁੱਕਾ। ਹੁਣ ਤਾਂ ਉਹ ਮੁੱਦਾ ਵਾ, ਇੰਨੇ ਰਸ਼ 'ਚ, ਭੀੜ ਦੇ ਵਿੱਚ ਅਲੱਗ ਕਿੱਦਾਂ ਖੜ੍ਹੇ ਹੋਣਾ? ਅਲੱਗ ਖੜ੍ਹੇ ਹੋਣ ਦਾ ਇੱਕੋ ਇੱਕ ਰਸਤਾ ਵਾ, ਤੁਹਾਡੀ ਪੜ੍ਹਾਈ। ਪੜ੍ਹਾਈ ਬੋਲਦੀ ਆ, ਬੰਦੇ ਖੜ੍ਹੇ ਦੇ ਵਿੱਚ ਵੀ ਪੜ੍ਹਾਈ ਬੋਲਦੀ ਆ। ਅੱਜ ਮੈਂ ਵੀ ਨੌਨ ਸਟਾਪ ਬੋਲਦਾ ਨਾ, ਬੋਲੀ ਜਾਂਦਾ ਲਗਾਤਾਰ। ਸੋ ਮੈਂ ਇਹਦਾ ਸਾਰਾ ਮੈਂ ਤਾਂ ਕ੍ਰੈਡਿਟ ਆਪਣੇ ਪੇਰੈਂਟਸ ਨੂੰ ਦਊਂਗਾ, ਆਪਣੇ ਬਾਪੂ ਦੀ ਜੁੱਤੀ ਨੂੰ ਦਊਂਗਾ। ਮੈਂ ਕਹਿੰਦਾ ਉਹਨਾਂ ਟਾਈਮਾਂ 'ਚ ਜੁੱਤੀ ਵੀ ਚੱਲ ਜਾਂਦੀ, ਡਰ ਹੁੰਦਾ ਸੀਗਾ ਕਿ ਜੇ ਨਾ ਪੜ੍ਹੇ ਤੇ ਘਰੋਂ ਗਾਲਾਂ ਪੈਣੀਆਂ, ਕਲਾਸ ਵੀ ਲੱਗਣੀ ਹੈ। ਸੋ ਲੱਗਦੀ ਵੀ ਰਹੀ ਆ। ਸੋ ਮੇਰਾ ਪਰਸਨਲ ਐਕਸਪੀਰੀਅੰਸ, ਮੈਂ ਚੀਜ਼ਾਂ ਤਾਂ ਤੁਹਾਨੂੰ ਕਹਿ ਰਿਹਾ, ਹੋ ਸਕਦਾ ਕੋਈ ਬੱਚਾ ਵੀ ਇਹਨੂੰ ਮੋਟੀਵੇਟ ਹੋ ਸਕੇ। ਬੇਟਾ ਆਈਫੋਨ ਲੈਣਾ ਅੱਜ ਦੀ ਜੋ ਚੀਜ਼ਾਂ ਜ਼ਿਆਦਾ trend ਚੱਲਣ ਦੇ ਆ, ਟੂ ਸੀਟਰ ਗੱਡੀ ਲੈਣੀ ਬਹੁਤ ਸੌਖੀ ਆ। ਮੈਂ ਕਹਿੰਦਾ ਦੋ ਤਿੰਨ ਚਾਰ ਸਾਲ ਠਹਿਰ ਕੇ ਲੈ ਲਿਓ, ਜ਼ਿਆਦਾ ਨਜ਼ਾਰਾ ਆਏਗਾ ਜ਼ਿੰਦਗੀ ਦਾ। ਮਾਰਕ ਮਾਈ ਵਰਡਸ। ਆਪਣੇ ਪੈਸਾ ਕਮਾਉਂਦਾ ਬਿਲਕੁਲ ਨਸ਼ਾ ਆਉਂਦਾ, ਹੁਸਨ ਹੀ ਵੱਖਰਾ ਹੁੰਦਾ, ਪਰ ਦੋ ਤਿੰਨ ਚਾਰ ਸਾਲ ਬਾਅਦ ਇੱਕ ਪੜ੍ਹਾਈ ਨਾਲ ਕੰਪਰੋਮਾਈਜ਼ ਨਹੀਂ ਕਰਨਾ। ਤੇ ਮੈਂ ਵਾਅਦਾ ਕਰਦਾ, ਜਦੋਂ ਵੀ ਅਸੀਂ work ਪਰਮਿਟ ਦੇ ਨਾਲ ਅਸੀਂ ਸ਼ੁਰੂ ਕੀਤਾ, ਜ਼ਰੂਰ ਤੁਸੀਂ ਵੀ ਸਾਡੀਆਂ ਛੇਤੀ ਉਹ ਚੀਜ਼ ਤੇ ਐਡਸ ਦੇਖੋਗੇ, ਕਰੂੰਗਾ, ਪਰ ਮੈਂ ਪਰ ਬੱਚੇ ਦੀ ਪ੍ਰੋਫਾਈਲ ਦੇ ਕੇ ਜ਼ਰੂਰ ਰਾਹ ਪਾਉਣ। ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ, pinnacle ਨੂੰ ਯਾਦ ਰੱਖੋ ਸਹੀ ਕਰੀਅਰ ਕਾਉਂਸਲਿੰਗ ਗਾਈਡੈਂਸ ਵਾਸਤੇ। ਫੈਸਲਾ ਬੱਚੇ ਨੇ ਲੈਣਾ, ਫੈਸਲਾ ਬੱਚੇ ਦੇ ਪੇਰੈਂਟਸ ਨੇ ਲੈਣਾ, ਬਟ ਮੈਂ ਆਪਣਾ ਫਰਜ਼ ਸਮਝਦਾ ਕਿ ਇੱਕ ਵਾਰੀ ਬੱਚੇ ਨੂੰ ਜ਼ਰੂਰ ਰਾਹ ਦਿਖਾਇਆ ਜਾਵੇ, ਕਿਉਂਕਿ ਸਾਡੀਆਂ ਕੁਰਸੀਆਂ ਤੇ ਬੈਠ ਕੇ ਨਾ ਆਫਿਸ ਤਾਂ ਬਹੁਤ ਖੁੱਲ੍ਹੇ ਆ, ਬਟ ਕਹਿੰਦੇ ਨਾ ਜੇ ਅਸੀਂ ਬੱਚੇ ਨੂੰ ਰਾਹ ਹੀ ਨਾ ਪਾ ਸਕੇ, ਦਿਖਾ ਨਹੀਂ ਸਕੇ, ਇਹ 'ਚ ਵੀ ਸੱਚਾਈ ਆ, ਬੱਚਾ ਵੀ ਨਹੀਂ ਸੁਣਨਾ ਸੁਣਨਾ ਚਾਹੁੰਦਾ ਚੰਗੀ ਤਰ੍ਹਾਂ, ਕਿਉਂਕਿ ਜੇ ਅੱਜ ਮੈਂ ਵੀ ਕਹਾਂ ਨਾ ਕਿ ਇਹ ਚੀਜ਼ਾਂ ਚੰਗੀਆਂ, ਬੱਚਾ ਵੀ ਨਹੀਂ ਸੁਣਨਾ ਚਾਹੁੰਦਾ। ਬੱਚਾ ਵੀ ਕਹਿੰਦਾ visa ਲਵਾਉਣਾ ਭਰਾ, ਗੱਲ ਠੀਕ ਹੈ, ਨਹੀਂ ਤਾਂ ਤਾਂ that's why ਮੈਂ ਵੀ ਇੰਸਟਾਗ੍ਰਾਮ ਦੇ ਨਾਲ ਦੇ ਤੁਹਾਨੂੰ visa ਜ਼ਰੂਰ ਦਿਖਾਉਂਦਾ। ਅੱਜ ਦੀ ਡੇਟ ਤੇ ਜ਼ਿਆਦਾ ਦਿਖਾ ਰਿਹਾ, ਰੀਜ਼ਨ is that ਬੱਚਿਆਂ ਨੇ ਤੱਕ ਲਿਆ ਕਿ ਵੀਜ਼ਾਸ ਨਹੀਂ ਆ ਰਹੇ, ਪਰ ਉਨੇ ਹੀ ਜ਼ਿਆਦਾ visa ਜਿਹੜੇ ਆ ਰਹੇ ਆ। ਤਾਂ ਮੇਰਾ ਤਾਂ ਇੱਕੋ ਹੀ ਮੋਟਿਵ ਆ ਆ ਮੁੱਢਲੇ ਸਾਲ ਆਪਣੇ ਬੱਚੇ ਨੂੰ, ਖਾਸ ਤੌਰ ਤੇ ਪੇਰੈਂਟਸ ਨੂੰ ਮੈਂ ਕਹਿੰਦਾ, ਬੱਚਿਆਂ ਨੂੰ ਪਿਆਰ ਨਾਲ, ਅੱਜ ਤਾਂ ਪਿਆਰ ਨਾਲ ਹੀ ਸਮਝਾ ਸਕਦੇ ਹੋ, ਉਹ ਵਾਲਾ ਤਾਂ ਰੂਪ ਤਾਂ ਸਾਡੇ ਆ ਬਾਪੂ ਵਾਲਾ ਤਾਂ ਜਾ ਚੁੱਕਾ ਵਾ। ਸੋ ਪਿਆਰ ਨਾਲ ਬੱਚਿਆਂ ਨੂੰ ਸਮਝਾ ਕੇ, ਪੇਪਰ ਪੈਨ ਲੈ ਕੇ ਬਿਠਾ ਕੇ, ਜ਼ਿੰਦਗੀ ਦੀ ਸੱਚਾਈਆਂ ਨਾਲ ਰੂਬਰੂ ਕਰਾਓ ਕਿ ਬੇਟਾ, ਸਾਰੀ ਉਮਰ ਪਈ ਆ ਆਪਣੇ ਸੁਪਨੇ ਪੂਰੇ ਕਰਨ ਤੇ ਸਾਡੇ ਵੀ ਸੁਪਨੇ ਜੇ ਤੂੰ ਪੂਰੇ ਕਰਨੇ ਆ ਤਾਂ ਸਾਰੀ ਉਮਰ ਪਈ ਆ, ਪਰ ਆ ਮੌਕਾ ਜ਼ਰੂਰ ਸਾਂਭ ਲਈਂ। ਤੇ ਮੌਕਾ ਇੱਕੋ ਹੀ ਆ ਚੀਜ਼ਾਂ ਤੁਹਾਨੂੰ ਜਿਹੜਾ ਅੱਗੇ ਲੈ ਕੇ ਸਕਦਾ, ਤੁਹਾਡੀ ਪੜ੍ਹਾਈ। ਸੋ ਅਟੈਸਟੇਸ਼ਨ ਲੈਟਰ ਨੂੰ ਮੈਂ ਬਹੁਤ ਜ਼ਿਆਦਾ ਪੋਜ਼ਿਟਿਵ ਦੇਖ ਰਿਹਾ।
ਜੀ ਚਲੋ, ਬਹੁਤ ਬਹੁਤ ਧੰਨਵਾਦ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਤੀਰਥ ਜੀ ਨੇ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਂਝੀ ਕੀਤੀ ਹੈ। ਹੋਰ ਕਲੈਰਿਟੀ ਲਈ ਇਸੇ ਨੰਬਰ ਤੇ ਗੱਲ ਕਰੋ। ਧੰਨਵਾਦ।